ਆਪਾਂ ਜੀ ਤੁਹਾਨੂੰ ਨੰਬਰ ਲੈ ਕੇ ਦੇਣ, ਨੰਬਰ ਇਹਨਾਂ ਦਾ ਤੁਸੀਂ ਦੱਸਿਆ ਨੰਬਰ ਆਪਣਾ ਕਿੰਨਾ ਜੀ?
ਭਾਈ ਅਠਾਨਵੇਂ ਇੱਕ ਬਵੰਜਾ ਛਿਹੱਤਰ ਚਾਰ ਗਿਆਰਾਂ।
ਅੱਛਾ ਜੀ। ਅੱਛਾ, ਇੱਕ ਵਾਰੀ ਹੋਰ ਦੱਸਿਆ ਜੀ।
ਅਠਾਨਵੇਂ ਇੱਕ ਬਵੰਜਾ ਛਿਹੱਤਰ ਚਾਰ ਗਿਆਰਾਂ।
ਅੱਛਾ, ਕਿਸੇ ਵੀ ਨੇ ਪੇਂਟ ਵਗੈਰਾ ਕਰਾਉਣਾ ਹੋਵੇ ਤੇ ਇਹਨਾਂ ਨਾਲ ਸੰਪਰਕ ਕਰ ਸਕਦਾ, ਕਿਤੇ ਵੀ ਹੋਵੇ, ਕੋਈ ਕਿਸੇ ਏਰੀਏ 'ਚ ਵੀ ਹੋਵੇ, ਉੱਥੇ ਵੀ ਜਾ ਕੇ ਕਰ ਕਰ ਆਉਣਗੇ। ਇਹ ਨਹੀਂ ਹੈਗਾ ਵੀ ਨਹੀਂ, ਇਹਨਾਂ ਨਾਲ ਫੋਨ 'ਤੇ ਗੱਲ ਕਰੋ। ਜੇ ਕਿਤੇ ਕਿਤੇ ਵੀ ਗੁਰਦਾਸਪੁਰ ਹੋ ਗਿਆ, ਪਠਾਨਕੋਟ ਜਾਂ ਕਿਤੇ ਵੀ ਆ, ਉੱਥੇ ਜਾ ਸਕਦੇ ਨਾ ਤੁਸੀਂ?
ਹਾਂਜੀ ਹਾਂਜੀ, ਕਿਤੇ ਵੀ, ਕਿਤੇ ਵੀ ਹੋਵੇ ਭਾਜੀ।
ਮਾਝਾ ਏਰੀਆ ਹੋਵੇ ਜਾਂ ਕਿਤੇ ਵੀ, ਪਟਿਆਲਾ, ਹਾਂ ਕਿੱਥੇ ਵੀ ਹੋਵੇ, ਭਾਵੇਂ ਐਮਪੀ 'ਚ ਹੋਵੇ, ਉੱਥੇ ਵੀ ਜਾ ਸਕਦੇ ਆ ਜੀ। ਕਿਸੇ ਨੇ ਪੇਂਟ ਵਗੈਰਾ ਕਰਾਉਣਾ ਤਾਂ ਨੰਬਰ ਨਾਲ ਤੁਸੀਂ ਨੋਟ ਕਰ ਲਿਆ, ਕਿਸੇ ਵੀਰ ਨਾਲ ਗੱਲਬਾਤ ਕਰਨੀ ਹੋਵੇ ਤਾਂ। ਨਹੀਂ ਜਾਂਦੇ। ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਚ ਤੇ ਆਪਣਾ ਜੀ ਅੱਜ ਦਾ ਇੱਧਰ ਆ ਜਾ। ਆਪਾਂ ਜੀ ਤੁਹਾਨੂੰ ਇੱਕ ਪੇਂਟਰ ਨਾਲ ਮਿਲਾਉਂਦੇ ਆ ਜੀ, ਜਿਹੜਾ ਮੇਰਾ ਵੀਰ ਮੇਰੇ ਖਿਆਲ 'ਚ ਪੰਦਰਾਂ ਵੀਹ ਕੰਬਾਈਨਾਂ ਕਰ ਚੁੱਕਾ ਹੈ, ਯਾਨੀ ਕਿ ਛੇ ਮਹੀਨਿਆਂ ਦੇ ਵਿੱਚ। ਤੇ ਇਹਨੇ ਹੁਣ ਇਸ ਤੋਂ ਪਹਿਲਾਂ ਇੱਕ ਕੰਬਾਈਨ ਕੀਤੀ ਸੀ ਪਿੰਡ, ਉਸ ਤੋਂ ਬਾਅਦ ਆਪਾਂ ਆਪਣੇ ਯਾਰ ਦੋਸਤ ਨੇ ਪਿੰਡ ਦੇ ਆਪਣੇ ਉਹਨਾਂ ਨੇ ਕੰਬਾਈਨ ਕਰਨ ਆਇਆ, ਤਾਂ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕੀ ਰੇਟ ਹੈ, ਕਿੰਨੇ ਪੈਸੇ ਲੈਂਦੇ, ਕਿੰਨੀ ਮਿਹਨਤ ਲੱਗਦੀ ਆ, ਕਿੰਨਾ ਖਰਚਾ ਹੁੰਦਾ ਹੈ ਤੇ ਜ਼ਿਮੀਂਦਾਰ ਨੂੰ ਕਿਸ ਤਰੀਕੇ ਨਾਲ ਕਰਾਉਣੀ ਚਾਹੀਦੀ ਆ। ਤੇ ਸਤਿ ਸ਼੍ਰੀ ਅਕਾਲ ਬਾਬੂ ਜੀ।
ਸਤਿ ਸ਼੍ਰੀ ਅਕਾਲ ਭਾਈ,
ਤੇ ਪਹਿਲੇ ਇਹ ਦੱਸੋ ਆਪਣਾ ਨਾਂ ਕੀ ਹੈ ਜੀ?
ਮੇਰਾ ਨਾਮ ਰਛਪਾਲ ਭਾਜੀ, ਪਿੰਡ ਗੁੱਦੜਡੰਡੀ।
ਪਿੰਡ ਕਿਹੜਾ ਜੀ? ਕਿਹੜਾ ਪਿੰਡ ਜੀ ਆਪਣਾ?
ਆਪਣਾ ਪਿੰਡ ਗੁੱਦੜਡੰਡੀ, ਗੁੱਦੜਡੰਡੀ ਵੀਰੇ।
ਮਾੜਾ ਉੱਚੀ ਬੋਲਿਆ ਜੀ। ਅੱਛਾ, ਤੇ ਕਦੋਂ ਦਾ ਇਹ ਕੰਮ ਕਰਦੇ ਤੁਸੀਂ ਪੇਂਟ ਵਗੈਰਾ ਦਾ?
ਇਹ ਮੈਨੂੰ ਚੱਲਿਆ ਵੀਹ ਪੱਚੀ ਸਾਲ।
ਇਕੱਲਾ ਹੀ ਬੰਦਾ ਕਿ ਹੋਰ ਵੀ ਨਾਲ ਹੈਗੇ ਤੁਹਾਡੇ?
ਹੋਰ ਹੈਗੇ ਮੁੰਡੇ ਮੇਰੇ ਨਾਲ, ਤਿੰਨ ਚਾਰ ਮੁੰਡੇ ਹੈਗੇ ਆਪਣੇ ਕੋਲ।
ਕਿੰਨੇ ਨਾਲ ਮੁੰਡੇ ਰੱਖਦੇ ਨਾਲ? ਤੇ ਇਹਦੇ ਤੇ ਖਰਚਾ ਕਿੰਨਾ ਕੰਬਾਈਨ ਤੇ ਆ ਸਕਦਾ, ਕਿੱਦਾਂ ਵੀ ਪੇਂਟ
ਇਹ ਖਰਚਾ ਵੀਰੇ ਆਪਣਾ ਹੈਗਾ ਕੁੱਲ ਮਿਲਾ ਕੇ ਲੇਬਰ ਪਾ ਕੇ ਪੰਜਾਹ ਹਜ਼ਾਰ ਰੁਪਇਆ ਖਰਚਾ ਆਉਂਦਾ।
ਵਿੱਚੇ ਪੇਂਟ ਦਾ ਵਿੱਚੇ ਤੁਹਾਡਾ ਹੋ ਗਿਆ ਪੰਜਾਹ ਹਜ਼ਾਰ ਰੁਪਈਆ।
ਹਾਂਜੀ,
ਤੇ ਤੁਸੀਂ ਕੰਬਾਈਨ ਨੂੰ ਦੂਜਾ ਕਲਰ ਵਗੈਰਾ ਕਰਦੇ ਜੇ, ਉਹਨੂੰ ਕਿਸ ਤਰੀਕੇ ਨਾਲ ਕਲਰ ਕਾਸਟ ਵਗੈਰਾ ਮਾਰਦੇ ਜੇ, ਗ੍ਰਾਈਂਡਰ ਨਾਲ ਉਤਾਰਦੇ, ਕੀ ਕਰਦੇ?
ਇਹ ਵੀਰੇ ਪਹਿਲਾਂ ਤਾਂ ਦੋ ਕੋਟ ਤਿੰਨ ਲਾਉਣੇ ਪੈਂਦੇ ਕਾਸਟਿਕ ਦੇ, ਫਿਰ ਜਿਹੜਾ ਮਾੜਾ ਮੋਟਾ ਰਹਿ ਜਾਂਦਾ ਉਹ ਬਫ ਲਾ ਕੇ ਚੱਕ ਦਈਦਾ, ਰੇਗ ਮਾਰਨਾ।
ਅੱਛਾ ਜੀ। ਅੱਛਾ, ਵੀ ਜਾਂ ਬਾਅਦ 'ਚ ਗ੍ਰਾਈਂਡਰ ਮਾਰ ਕੇ ਚਾਦਰ ਕੱਢ ਕੇ ਕਰਦੇ ਜੀ ਪੇਂਟ।
ਹਾਂਜੀ, ਬਿਲਕੁਲ ਚਾਦਰ ਕੱਢ ਕੇ।
ਤੇ ਮਿਹਨਤ ਕਿੰਨੀ ਕਰਨੀ ਪੈਂਦੀ ਇਹਦੇ ਤੇ?
ਮਿਹਨਤ ਫੁੱਲ ਬਟਾ ਫੁੱਲ ਕਰਨੀ ਚਾਹੀਦੀ, ਜਿਵੇਂ ਸਾਰੀ ਮਸ਼ੀਨ ਆਪਾਂ ਨੂੰ ਖੋਲ੍ਹ ਕੇ ਕਰਨੀ ਚਾਹੀਦੀ।
ਤੇ ਜਿਹੜਾ ਤੁਸੀਂ ਕਾਸਟ ਵਗੈਰਾ ਮਾਰਿਆ ਜੇ, ਜਿੱਦਾਂ ਹੁਣ ਐਂਗਲਾਂ ਵਿੱਚ ਵੜ ਗਿਆ ਜਾਂ ਕਿਤੇ ਹੋਰ, ਉਹ ਜੇ ਵਿੱਚ ਰਹਿ ਜਾਵੇਗਾ ਤਾਂ ਉਹਦਾ ਕੋਈ ਨੁਕਸਾਨ ਤਾਂ ਨਹੀਂ ਰੰਗ ਨੂੰ?
ਨਹੀਂ, ਕੋਈ ਨੁਕਸਾਨ ਨਹੀਂ ਹੈਗਾ। ਜਿਵੇਂ ਆਪਾਂ ਥੋੜ੍ਹੀ ਘੋਲ ਕਰ ਜਾਂਦੇ ਹਾਂ, ਉਹਦੀਆਂ ਸੀ ਜਿਹੜੀਆਂ ਵਿੱਥਾਂ ਹੁੰਦੀਆਂ ਪੂਰੀਆਂ ਬੰਦ ਕਰੋ ਸੇ ਕਿ ਹਾਂਜੀ ਮਸਾਲਾ ਜਾਣੀ ਕਿ ਭਰ ਦਈਏ ਵਿੱਚ।
ਅੱਛਾ, ਵੀ ਜਾਣੀ ਕਿ ਪਾਣੀ ਨਾ ਵਿੱਚ ਪਵੇ। ਅੱਛਾ, ਤੇ ਕਿੰਨੇ ਦਿਨ ਲਾ ਦੇ ਤੁਸੀਂ ਪੇਂਟ ਕਰਨ ਤੇ?
ਇਹ ਘੱਟ ਤੋਂ ਘੱਟ ਜਿਵੇਂ ਅਸੀਂ ਤਿੰਨ ਚਾਰ ਮੁੰਡੇ ਆ, ਜੇ ਅਲੱਗ ਅਲੱਗ ਕੰਮ ਚੱਲਦੇ, ਜਿਵੇਂ ਉੱਥੇ ਇੱਕ ਮਸ਼ੀਨ 'ਤੇ ਲੱਗ ਹੀ ਜਾਂਦੇ ਦਸ ਕੁ ਦਿਨ।
ਦਸ ਦਿਨ ਲੱਗ ਜਾਂਦੇ ਚਾਰ ਬੰਦਿਆਂ ਦੇ।
ਹਾਂਜੀ ਹਾਂਜੀ।
ਤੇ ਫਿਟਿੰਗ ਵੀ ਤੁਸੀਂ ਆਪ ਕਰਨੀ ਤੇ ਕੋਈ ਮਾਲਕ ਖੁਦ ਕਰ?
ਨਹੀਂ, ਫੀਡਿੰਗ ਮਾਲਕ ਕਰੂਗਾ, ਮਾਲਕ ਨੇ ਖੋਲ੍ਹ ਕੇ ਦੇਣੀ, ਅਸੀਂ ਜਿਵੇਂ ਪਾਰਟ ਅਲੱਗ ਅਲੱਗ ਕਰਨਾ ਹੁੰਦਾ।
ਅੱਛਾ, ਵੀ ਜਾਣੀ ਕਿ ਮਾਲਕ ਨੇ ਖੋਲ੍ਹ ਕੇ ਦੇਣੀ, ਤੁਸੀਂ ਆਪਦਾ ਪੇਂਟ ਦਾ ਕੰਮ ਕਰਨਾ ਹਨਾ।
ਹਾਂਜੀ ਹਾਂਜੀ
ਤੇ ਇਹਦਾ ਜਿੱਦਾਂ ਹੁਣ ਤੁਹਾਨੂੰ ਕੋਈ ਅੜਿੱਕਾ ਚੀਜ਼ ਪਾਉਂਦੀ ਤੇ ਖਿਲਾ ਦਿੰਦੇ ਜੀ ਉੱਦਾਂ ਹੀ?
ਹਾਂਜੀ ਹਾਂਜੀ, ਓਕੇ।
ਅੱਛਾ।
ਹਰੇਕ ਚੀਜ਼ ਜਿਵੇਂ ਕੋਈ ਜਿੱਥੇ ਆਪਣਾ ਨਹੀਂ ਹੱਥ ਪੈਂਦਾ ਜਾਂ ਇਹ ਕਿ ਦਿੱਕਤ ਆਉਂਦੀ ਆ।
ਹੂੰ ਹੂੰ ਤੇ ਇੱਧਰ ਪਹਿਲਾਂ ਕਿੰਨੀਆਂ ਕੰਬਾਈਨਾਂ ਕਰ ਚੁੱਕੇ ਜੀ?
ਇਸ ਤੋਂ ਪਹਿਲਾਂ ਮੈਂ ਦਸ ਕਰ ਚੁੱਕਿਆ ਜੀ।
ਕਿੰਨੇ ਟਾਈਮ ਦੇ ਵਿੱਚ ਕਰ ਚੁੱਕੇ ਜੀ?
ਇਹ ਜਿਵੇਂ ਤਿੰਨ ਮੈਂ ਕੀਤੀਆਂ ਪਿਛਲੇ ਸੀਜ਼ਨ ਵਿੱਚ ਕਣਕ ਦੇ, ਤੇ ਆਹ ਮੇਰੀ ਤੀਜੀ ਮਸ਼ੀਨ ਆ ਜੀ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਤੀਜੀ ਆ। ਚਲੋ ਠੀਕ ਆ, ਮਿਹਨਤ ਵੀ ਕਰਨੀ ਚਾਹੀਦੀ। ਤੇ ਇਹਦੇ 'ਚ ਦਸ।
ਦੋ ਕੀਤੀਆਂ ਮਾਝੇ ਵਿੱਚ,
ਅੱਛਾ, ਮੱਝ ਜੋ ਉਹ ਕਿਹੜੀ ਕਿਹੜੀਆਂ ਸੀ?
ਉਹ ਹੈਗੀਆਂ ਇੱਕ ਮਠਾੜੂ ਸੀ ਤੇ ਇੱਕ ਦੋਨੇ ਮਠਾੜੂ ਸੀ ਜੀ।
ਅੱਛਾ, ਦੋਨੇ ਹੀ।
ਹਾਂਜੀ
ਤੇ ਮਥਾੜੂ ਦਾ ਕੋਈ ਕੰਬਾਈਨ ਖਰਚਾ ਇੰਨਾ ਹੀ ਆਉਂਦਾ?
ਹਾਂਜੀ ਹਾਂਜੀ ਕੋਈ ਵੀ ਮਸ਼ੀਨ ਹੋਵੇ, ਕਿਹੜੀ ਮਰਜ਼ੀ ਏਜੰਸੀ ਦੀ ਹੋਵੇ, ਖਰਚਾ ਇੰਨਾ ਹੀ ਆ।
ਅੱਛਾ,
ਜਦੋਂ ਲਗਭਗ ਆਪਾਂ ਜਾਣੀ ਕਿ ਲਾ ਕੇ ਕਰੀਏ ਪ੍ਰੋਪਰਟ,
ਹਾਂ ਹਾਂ। ਤੇ ਤੁਸੀਂ ਕੋਈ ਗਰੰਟੀ ਵਗੈਰਾ ਵੀ ਪੇਂਟ ਦੀ ਲੈਂਦੇ ਜੀ ਕਿ ਨਹੀਂ?
ਗਰੰਟੀ ਨਹੀਂ ਹੈਗੀ ਜੀ ਇਹਦੀ ਕੋਈ ਵੀ।
ਅੱਛਾ, ਪੇਂਟ ਦੀ ਕੋਈ ਨਹੀਂ, ਯਾਨੀ ਕਿ ਜੇਕਰ ਪਟੀਂਦਾ ਤਾਂ ਉਹ ਤੁਹਾਡੀ ਗਰੰਟੀ ਆ, ਜੇ ਪੇਪੜੀਆਂ ਪਟੀਂਦੀਆਂ ਤੇ ਉੱਦਾਂ ਕੋਈ ਗਰੰਟੀ ਨਹੀਂ।
ਹਾਂਜੀ ਹਾਂਜੀ ਉਹ ਆਪਾਂ ਕੰਪਲੇਂਟ ਕਰ ਸਕਦੇ ਹਾਂ ਵੀ ਜਾਣੀ ਕਿ ਕੀ ਕਾਰਨ ਆ, ਜਾਣੀ ਕਿ ਆਪਾਂ ਵਧੀਆ ਕੁਆਲਿਟੀ ਦਾ ਪੇਂਟ ਵਰਤਾਂਗੇ, ਕੋਈ ਜਾਣੀ ਕਿ ਇਹਦੇ ਲਾਂਭਾ ਨਹੀਂ ਹੈਗਾ।
ਹਾਂ ਹਾਂ ਹਾਂ। ਅੱਛਾ ਜੀ, ਠੀਕ ਆ ਜੀ। ਚਲੋ ਆਪਾਂ ਜੀ ਤੁਹਾਨੂੰ ਹੁਣ ਕੰਬਾਈਨ ਕੋਲੇ ਲੈ ਕੇ ਚੱਲਦੇ ਹਾਂ, ਜਿਹੜੀ ਇਹਨਾਂ ਕੰਬਾਈਨ ਤਿਆਰ ਕਰ ਰਿਹਾ। ਤੇ ਇਹਨਾਂ ਬਾਈਆਂ। ਸਤਿ ਸ਼੍ਰੀ ਅਕਾਲ। ਬੁਲਾ ਵੀ, ਤੂੰ ਵੀ ਬੁਲਾ ਵੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਤੁਹਾਨੂੰ ਕਿੱਥੇ ਸ਼ੌਂਕ ਜਾਗਾ ਪੇਂਟ ਕਰਾਉਣ ਦਾ?
ਸ਼ੌਂਕ ਯਾਰ, ਕਲਰ ਉੱਡਿਆ ਪਿਆ ਸੀ ਕਮੈਨ ਦਾ।
ਕਿਹੜਾ ਮਾਡਲ ਹੈ ਕੰਬਾਈਨ?
ਕਮੈਨ ਆਪਣੀ ਸੋਲਾਂ ਮਾਡਲ।
ਸੋਲਾਂ ਮਾਡਲ ਦਾ ਦੇਖ ਲਓ ਜੀ, ਇੰਨਾ ਮਾੜਾ ਰੰਗ ਹੈ, ਸੋਲਾਂ ਮਾਡਲ ਦਾ ਰੰਗ ਖਰਾਬ ਹੋ ਗਿਆ।
ਬਹੁਤ ਮਾੜਾ, ਬਹੁਤ ਮਾੜਾ।
ਪਹਿਲਾਂ ਆਪਾਂ ਫੋਟੋ ਨਹੀਂ ਕਰ ਸਕੇ, ਨਹੀਂ ਤੁਹਾਨੂੰ ਵੀ ਦਿਖਾ ਦਿੰਦੇ।
ਹੂੰ ਹੂੰ।
ਤੇ ਉਹਦੇ ਕਰਕੇ ਸੋਲਾਂ ਮਾਡਲ ਕੰਬਾਈਨ ਦੁਬਾਰਾ ਪੇਂਟ ਕਰ ਰਹੇ ਹਾਂ।
ਹਾਂਜੀ ਹਾਂਜੀ।
ਤੇ
ਉਹ ਪੇੜ ਪਾਪੜੀਆਂ ਬਣ ਬਣ ਪੱਟਿਆ ਗਿਆ,
ਅੱਛਾ, ਮਾੜਾ ਹੀ ਪੇਂਟ।
ਮਾੜਾ ਸੀ।
ਹਾਂ, ਪੇਂਟ ਬੜਾ ਮਾੜਾ ਆਪਣੀ।
ਕਿਹੜੀ ਕੰਬਾਈਨ ਆਪਣੀ?
ਆਪਣੀ ਜੀਤ ਪੰਜ ਸੌ ਪਚਵੰਜਾ।
ਚਲੋ ਵਧੀਆ। ਹੁਣ ਇਹ ਪੰਜ ਸੌ ਪਚਵੰਜਾ ਸਟਿੱਕਰ ਨੇ ਇਹਦੇ ਆਉਂਦੇ ਆ।
ਹਾਂਜੀ ਹਾਂਜੀ, ਪੰਜ ਸੌ ਪਚਵੰਜਾ ਜੀ।
ਠੀਕ ਆ ਜੀ। ਤੇ ਆਪਾਂ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ, ਜਿਹੜਾ ਇਹਨਾਂ ਨੇ ਖੋਲ ਖਲੀਆ ਕੀਤਾ ਵੀ ਕਿੰਨਾ ਕੁ ਕੁਝ ਖੋਲਿਆ ਪਿਆ ਤੇ ਕਦੋਂ ਤੱਕ ਇਹ ਤਿਆਰ ਕਰ ਸਕਦੇ ਆ। ਹੁਣ ਆਹ ਦੇਖੋ ਪੂਰਾ
ਤੁਹਾਨੂੰ ਇਧਰੋਂ ਅੰਦਰੋਂ ਦਿਖਾਉਣੇ ਆ।
ਆਹ ਬੰਦਾ ਕਾਹਲਾ ਥੋੜਾ ਜਿਹਾ, ਇਹਦੀਆਂ ਦੋ ਗੱਲਾਂ ਸੁਣ ਲਈਏ। ਦਿਖਾਓ ਜੀ, ਕੀ ਦਿਖਾਉਣਾ ਤੁਸੀਂ?
ਮੇਰੀ ਵੀਰੇ ਗੱਲ ਪਤਾ ਕੀ ਆ, ਹੋਰ ਕੋਈ ਗੱਲ ਨਹੀਂ।
ਹਾਂ,
ਇੱਕ ਤਾਂ ਜਿਹੜੇ ਆਪਣੇ ਬੰਦੇ ਕਰ ਜਾਂਦੇ ਆ ਕਾਹਲੀ ਕਿ ਕਹਿੰਦੇ ਬੈੱਡ ਨਹੀਂ ਬਾਹਰ ਕੱਢਣਾ, ਇਦਾਂ ਮਾਰ ਦੋ, ਸਾਰਾ ਕੰਮ ਕਰ ਦੋ।
ਅੱਛਾ ਜੀ, ਹਾਂ ਹਾਂ।
ਕਾ ਕਾਸਟਿਕ ਮਾਰਿਆ ਤੇ ਉਹਦੇ ਵਿੱਚ ਬੈੱਡ ਤੇ ਜਿਹੜਾ ਵੜ ਜਾਂਦਾ ਕਾਸਟਿਕ, ਉਹਦੇ ਫਿਰ ਵਿੱਚ ਵੜ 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 ਤੇ ਜਿਹੜਾ ਲੋਹਾ ਹੁੰਦਾ ਉਹ ਭੁਰ ਭੁਰ ਮੋਰੇ ਹੋ ਜਾਂਦੇ ਆ ਤੇ ਮੋਰੇ ਹੋ ਜਾਂਦੇ ਆ, ਫਿਰ ਸੀਜ਼ਨ 'ਚ ਇੱਕ ਤਾਂ ਦਿੱਕਤ ਆਉਂਦੀ ਆ।
ਇੱਧਰ ਕੈਮਰੇ ਬਣ ਕਰਕੇ ਦੱਸ। ਅੱਛਾ, ਹਾਂ ਹਾਂ, ਠੀਕ ਹੈ। ਕਾਹਦੀ, ਮੋਹਰਿਆਂ ਦੀ
ਉਹ ਯਾਰ ਬਾਹਰ ਆਉਂਦਾ
ਕਿ ਕਾਸਟਿਕ ਦੀ ਦਿੱਕਤ ਆਉਂਦੀ ਹੈ?
ਜਮਾਰ ਜਿਹੜਾ ਕਿਣਦੀ ਆ, ਹੋਰ ਤਾਂ ਕੋਈ ਦਿੱਕਤ ਨਹੀਂ ਆਉਂਦੀ ਜ਼ਿਆਦਾ।
ਅੱਛਾ, ਤਾਂ ਹੀ ਤੁਸੀਂ ਬੈੱਡ ਬਾਹਰ ਕੱਢਿਆ ਹਨਾ।
ਹਾਂਜੀ ਹਾਂਜੀ, ਬੈੱਡ ਉਹ ਪਿਆ ਸਾ।
ਚਲੋ ਚੰਗੀ ਗੱਲ। ਇੱਥੇ ਵੀ ਗ੍ਰੈਂਡਰ ਵਗੈਰਾ ਮਾਰਨਗੇ ਹੈ ਬੈਂਡਰ ਸਾਹਿਬ?
ਹਾਂਜੀ ਹਾਂਜੀ, ਇਹ ਵੀ ਆ ਸਾਰਾ ਖੋਲ ਕੇ।
ਇੱਥੇ ਮਾਰੋਗੇ?
ਹਾਂਜੀ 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 ਸਾਰਾ
ਇੱਥੇ ਤਾਂ ਔਖਾ ਬਹੁਤ ਹੈ ਯਾਰ,
ਨਹੀਂ, ਆ ਸਾਰਾ ਖੋਲ ਕੇ।
ਸਾਰਾ ਪੁਰਜੇ ਖੋਲ ਕੇ ਜਾਣੀ ਕਿ ਆਪਾਂ।
ਆਹ ਖੋਲ ਕੇ ਵੱਜੂਗਾ ਵੀ।
ਹਾਂ ਹਾਂ, ਸਾਰੇ ਪੈਡਲ ਖੋਲਦੇ ਨੇ ਆ।
ਤੇ ਡਰਾਈਵਰ ਨਹੀਂ ਤੁਹਾਡਾ ਆਇਆ ਅੱਜ?
ਡਰਾਈਵਰ ਉਹ ਰਿਸ਼ਤੇਦਾਰੀ ਤੇ ਗਿਆ।
ਅੱਛਾ, ਯਾਨੀ ਕਿ ਸਾਰੇ ਪੈਡਲ ਖੋਲ ਕੇ ਤੁਸੀਂ ਬ- ਇੱਥੇ ਮਾਰਨਾ ਆਇਆ ਆਪਾਂ ਹਨਾ।
ਹਾਂਜੀ, ਨਹੀਂ ਆ ਸਾਰੀ ਕਮੈਨ ਦਾ ਗੇੜਾ ਦੇ ਰੋ।
ਉਹ ਨਹੀਂ, ਉਹ ਤਾਂ ਆਪਾਂ ਦਿਖਾਉਂਦੇ ਹਾਂ। ਤੇ ਬਾਕੀ ਤੁਹਾਨੂੰ ਆਪਾਂ ਦਿਖਾਉਂਦੇ ਜੀ ਕਿੰਨੀ ਮਿਹਨਤ ਕੀਤੀ ਗਈ ਆ। ਵੇਖੋ ਰਿਮ ਰੂਮ ਵਗੈਰਾ ਐਂ ਸਿੱਟੇ ਪਏ ਆ ਇਹਨਾਂ ਦਾ, ਯਾਨੀ ਕਿ ਵੀਹ ਦਿਨ ਦਾ ਪ੍ਰੋਜੈਕਟ ਹੈਗਾ। ਸੀਜ਼ਨ ਲਾਗੇ ਤਾਗੇ ਆ ਹੀ ਜਾਊਗਾ ਜਦੋਂ ਨੂੰ ਮਸ਼ੀਨ ਤਿਆਰ,
ਸੱਤ ਦਿਨ ਲੱਗੇ ਵੀਰੇ ਸਾਰੀ ਕਮੈਨ ਖੋਲਣ ਲਈ।
ਜਦੋਂ ਮਸ਼ੀਨ ਤਿਆਰ ਹੋਣੀ ਹੈ। ਇਹ ਮਾਡਲ ਸੋਲਾਂ ਜੀ, ਪਲੇਟ ਵਗੈਰਾ ਤਾਰੀ ਹੋਈ ਆ, ਸੋਲਾਂ ਮਾਡਲ ਜੀਤਾ।
ਹੂੰ।
ਤੇ ਆ ਦੇਖ ਲਓ ਕਿੰਨੀ ਮਿਹਨਤ ਕਰ ਰਿਹਾ ਤੇ ਬੰਦਿਆਂ ਦਾ ਵੈਸੇ ਅੱਕ ਦੇ ਪੈਸੇ ਲੈ ਰਿਹਾ। ਤੇ ਆਪਾਂ ਇਹਨਾਂ ਕੋਲ ਇੱਕ ਚੀਜ਼ ਨਹੀਂ ਪੁੱਛੀ ਵੀ ਇਹਨਾਂ ਦੇ ਆਪਦੀ ਲੇਬਰ ਕਿੰਨੀ ਹੈ, ਉਹਦੇ ਬਾਰੇ ਤੁਹਾਨੂੰ ਆਪਾਂ ਦੱਸਾਂਗੇ ਪੁੱਛ ਕੇ।
ਤੇ ਬਾਕੀ ਕਿਸ਼ਤੀਆਂ ਕੁਸ਼ਤੀਆਂ ਦਾ ਵੀ ਇਹਨਾਂ ਨੇ ਕਰਨਾ। ਇੱਧਰ ਐਲੀਵੇਟਰ ਸੱਟੇ ਪਿਆ, ਸਟਾਫ ਕਰ ਇੱਧਰ ਆਪਣੇ ਦੋ ਕਟਰ ਆਏ ਪਏ ਆ ਉਹ ਸਾਹਮਣੇ। ਉਹ ਕੱਢਦੇ ਆ ਵਾ, ਤੂੰ ਕੱਢੀ ਆ?
ਨਹੀਂ ਨਹੀਂ ਬਾਈ, ਉਹ ਜਿੱਦ
ਕੱਢੀ ਤਾਂ ਹੈ ਹੀ, ਦੱਸ ਦੇ, ਇਹਨੇ ਪੈਂਚਰ ਲਵਾ ਕੇ ਜਾਣ ਕੇ ਨਹੀਂ ਕੱਢੀ ਜੇ ਹੈ ਹੈ।
ਸੌਣ ਲੱਗੇ। ਨਹੀਂ ਨਹੀਂ, ਸੌਣ ਲੱਗੇ ਆਪਾਂ ਨਹੀਂ ਕਦੇ।
ਤੇ ਇਹਦਾ ਤੁਹਾਡਾ ਲੇਬਰ ਕਿੰਨੀ ਆ ਜੀ? ਲੇਬਰ ਬਾਰੇ ਦੱਸੋ ਸਾਨੂੰ।
ਇਹਦੀ ਲੇਬਰ ਭਾਜੀ ਆਪਣੀ ਕੁੱਲ ਮਿਲਾ ਕੇ, ਜਿਵੇਂ ਆਪਾਂ ਨਹੀਂ ਲਾ ਕੇ ਕ- ਇਹ ਸਮਾਨ ਸਾਰਾ ਨਹੀਂ ਖੋਲਦੇ, ਜੇ ਬਾਰ-ਬਾਰ ਮਾਰਦੇ ਆ ਕੱਲਾ ਕੋਟ, ਉਹਦੀ ਲੇਬਰ ਹੈਗੀ ਆ ਪੰਦਰਾਂ ਹਜ਼ਾਰ ਰੁਪਈਆ।
ਹਾਂ ਹਾਂ ਅੱਛਾ ਜੀ। ਅੱਛਾ, ਤੇ ਜੇਕਰ ਸਾਰੀ ਜਿੱਦਾਂ ਇਹ ਖੋਲੀ ਪਈ ਆ, ਇਹਦੀ ਲੇਬਰ ਕਿੰਨੇ?
ਖੁੱਲ੍ਹ ਬਣਾ ਕੇ ਲੇਬਰ ਕੁੱਲ ਪੈ ਜਾਣੀ ਪੱਚੀ ਹਜ਼ਾਰ ਰੁਪਈਆ।
ਅੱਛਾ, ਵੀ ਸਾਰੀ ਖੋਲੀ ਮਸ਼ੀਨ ਤੋਂ ਅੰਦਰ ਵੀ ਬਾਹਰੋਂ ਵੀ ਟੋਟਲ ਟੋਟਲ ਪੇਂਟ ਕਰਨਾ ਹੋਵੇ ਤਾਂ ਫਿਰ ਪੱਚੀ ਹਜ਼ਾਰ ਰੁਪਈਆ।
ਹਾਂਜੀ, ਅੰਦਰ ਵੀ ਬਾਹਰ ਵੀ ਸਾਰਾ ਜਿਵੇਂ ਮਟੀਰੀਅਲ ਕੱਢਿਆ ਪਿਆ। ਹਾਂਜੀ,
ਠੀਕ ਆ। ਆ ਦੇਖੋ ਜੀ ਕਿੰਨੀ ਕਿਹੜਾ
ਆ ਉਦਣ ਸਾਡੀ ਗਲਤੀ ਕਰਕੇ ਜੀ ਜੈਕ ਡਿੱਗ ਪਿਆ ਤੇ ਕਮੈਨ ਪਿੱਛੋਂ ਥੱਲੇ ਆ ਗਈ।
ਇਹ ਗਲਤੀ ਕਿਵੇਂ ਕਰ ਲਈ ਏ?
ਇਹ ਗਲਤੀ ਪਾਣੀ ਛੱਡਤਾ ਸੀ ਨਾ ਥੱਲੇ।
ਇਹ ਗਲਤੀ ਹੋ ਗਈ ਕਿ ਏਦਾਂ ਥੱਲੋਂ ਪਾਣੀ ਉਹ ਗੁਟਕਾ
ਪਾਣੀ ਵੀ ਛੱਡਿਆ
ਗੁਟਕੇ ਬਹਿ ਗਏ
ਬਹਿ ਗਿਆ,
ਹੋਇਆ ਸੀ ਕਿਤੇ, ਟਾਇਰ
ਅੱਛਾ,
ਗੁਟਕਾ ਬਹਿ ਗਿਆ,
ਲਾਉਣ ਲੱਗੇ ਤੇ ਇਹਨੇ ਵਜਨ ਪਾਤਾ ਇੱਕ ਬੰਨੇ, ਉਹ ਦੂਜਾ
ਹੂੰ
ਤੋ
ਜੈਕ ਡਿੱਗ ਗਿਆ।
ਉਹ ਇੱਧਰ ਵਜਨ ਪਾਉਣ ਲੱਗਿਆ, ਉਹ ਟਾਇਰ
ਇਹ ਈਸਾ ਉੱਪਰ ਨੀਚੇ
ਚਲੋ
ਬਾਹਰ ਕੱਢਣ ਲੱਗੇ।
ਹੋ ਗਿਆ।
ਚਲੋ ਚੱਕੀ ਜਾਣੀ ਇੱਥੇ, ਇਹ ਜੱਕ ਜੁੱਕ ਲਾ ਕੇ ਚੱਕ ਲਾ ਜੀ।
ਇਹ ਤਾਂ ਕੋਈ ਨਹੀਂ, ਚੱਕ ਲਾਂਗੇ।
ਆ ਦੇਖੋ ਜੀ, ਮਿਹਨਤ ਦੇਖ ਲਓ ਕਿੰਨੀ ਕਰ ਰਿਹਾ ਜੀ, ਪੂਰੀ ਮਿਹਨਤ ਕਰ ਰਿਹਾ, ਆਪਣੇ ਹੱਕ ਦੇ ਪੈਸੇ ਲੈ ਰਿਹਾ ਬੰਦੇ। ਤੇ ਅਜੇ ਇਹਨਾਂ ਨੇ ਅੰਦਰੋਂ ਗ੍ਰਾਈਂਡਰ ਵਗੈਰਾ ਘੁਮਾਉਣਗੇ,
ਇਹਦਾ ਇੰਜਣ ਵੀ ਹੋਣਾ ਜੀ, ਇਹ ਨਵਾਂ ਪੇਂਟ ਹੋਣਾ।
ਇੰਜਨ ਵੀ ਕਰੋਗੇ
ਹਾਂਜੀ, ਉਹ ਘੁੱਗੀ
ਹਾਂਜੀ, ਇੰਜਣ।
ਇਹ, ਉਹ ਵੀ ਤੁਸੀਂ ਕਰਨਾ ਨਾ?
ਰੰਗ
ਹਾਂ ਹਾਂ, ਮੈਂ ਹੀ ਕਰੂੰਗਾ।
ਠੀਕ ਹੈ। ਤੇ ਇੰਜਨ ਫਿਰ ਵਿੱਚ ਕਿਵੇਂ ਹੋਊਗਾ?
ਇੰਜਣ ਜਿਵੇਂ ਪੇਂਟ ਹੋ ਗਈ, ਸਾਰਾ ਕਵਰ ਕਰਕੇ, ਜਾਣੀ ਕਿ ਚਾਰੋਂ ਫਿਰ ਪੱਲੀ ਪੁੱਲੀ ਪਾ ਕੇ।
ਪਹਿਲਾਂ ਪਹਿਲਾਂ ਤੁਹਾਨੂੰ ਇੰਜਨ ਕਰਨਾ ਪਊਗਾ ਹਨਾ?
ਨਹੀਂ, ਫਿਰ ਇੰਜਣ ਨੂੰ ਆਪਾਂ ਕਵਰ ਕਰਨਾ ਪੈਣਾ ਨਾ।
ਟੇਪ ਟੂਪ ਕਰਕੇ।
ਨਾ ਨਾ ਨਾ, ਪਹਿਲਾਂ ਤੁਹਾਨੂੰ ਇੰਜਨ ਪੇਂਟ ਕਰਨਾ ਪਊਗਾ, ਫਿਰ ਤੁਹਾਨੂੰ ਕੰਬਾਈਨ ਕਰਨੀ ਚਾਹੀਦੀ ਆ, ਵੀ ਫਿਰ ਇੰਜਨ ਕਵਰ ਹੋ ਜਾਏਗਾ ਨਾ।
ਦੇਖੋ, ਜਿ- ਜਿੱਧਰ ਮਰਜ਼ੀ ਚੱਲ ਜਾਓ, ਦੋ ਟੱਕਣਾ ਤਾਂ ਪੈਣਾ ਹੀ ਆ, ਭਲਾ ਇੰਜਣ ਟੱਕ ਲਓ, ਭਲਾ ਕੁਛ ਵੀ ਕਰ ਲਓ।
ਹਾਂ ਹਾਂ, ਨਹੀਂ ਆਪਾਂ ਨੂੰ ਕੰਬਾਈਨ ਟੱਕਣੀ ਔਖੀ ਆ, ਇੰਜਨ ਟੱਕਣਾ ਸੌਖਾ, ਕਿਉਂਕਿ ਪਹਿਲਾਂ ਤਾਂ ਇੰਜਨ ਨੂੰ ਪੇਂਟ ਮਾਰ ਕੇ ਇੰਜਨ ਟੱਕਦਾ ਏ, ਫਿਰ ਉਹਦੇ ਬਾਅਦ ਜਿੱਥੇ।
ਉਦੋਂ ਇੰਜਣ ਤੋਂ ਜ- ਉਹ ਤਾਂ ਆਪਣੀ ਅ, ਜਿਵੇਂ ਮਰਜ਼ੀ ਸੈਟਿੰਗ ਆ ਗਈ, ਆਪਾਂ ਕਰ ਲੈਣੀ ਹੈ।
ਹਾਂਜੀ ਹਾਂਜੀ। ਤੇ ਆਹ ਦੇਖੋ ਜੀ, ਪੂਰੀ ਮਿਹਨਤ ਕਰ ਰਿਹਾ ਅਜੇ ਇਹਨਾਂ ਨੇ। ਕਹਿੰਦੇ ਆ ਵੀ ਅਸੀਂ ਪੇਂਟ ਵਗੈਰਾ ਪੱਟਾਂਗੇ ਜਿੰਨਾ ਕੁ ਸਾਡੇ ਕੋਲ ਪੱਟਿਆ ਗਿਆ। ਤੇ ਇਹਨੂੰ ਤਾਂ ਨਹੀਂ ਮਾਰਨਾ ਤੁਸੀਂ ਪੇਂਟ?
ਨਹੀਂ ਨਹੀਂ, ਇਹਦਾ ਯਾਰ
ਨਹੀਂ, ਇਹ ਇਹ ਨਹੀਂ ਹੈਗੀ, ਕੋਈ ਇਹ ਅਗਲੇ ਸੀਜ਼ਨ ਕਰਨੀ ਭਾਜੀ,
ਇਹ ਸੇਲ ਦੱਸਦਾ ਮਸ਼ੀਨ, ਇਹ ਸੇਲ ਆ?
ਨਹੀਂ ਨਹੀਂ, ਇਹ ਅਗਲੇ ਸੀਜ਼ਨ ਕਰਾਂਗੇ।
ਇਹ ਅਗਲੇ ਸੀਜ਼ਨ ਕਰਨੀ ਹੈ ਨਾ।
ਅੱਛਾ, ਇਹ ਬਾਈ ਕਹਿੰਦਾ ਸੇਲ ਕਰ ਦੇਣਗੇ।
ਕਰ ਦਾਂਗੇ ਸੇਲ।
ਕਿਹੜਾ ਮਾਡਲ ਹੈ ਇਹ?
ਇਹ ਅੱਠ ਮਾਡਲ ਜੀ।
ਅੱਠ ਮਾਡਲ ਵਿਸ਼ਾਲ ਆ ਜੀ, ਤੇ ਸੇਲ ਕਰ ਦੇਣਗੇ ਬਾਈ ਯਾਰ।
ਹਾਂਜੀ,
ਜੇ ਕਿਸੇ ਵੀਰ ਨੇ ਲੈਣੀ ਤਾਂ ਆਪਾਂ ਨੂੰ ਕਮੈਂਟ ਕਰ ਸਕਦੇ ਹੋ। ਨੰਬਰ ਦੱਸ ਵੀ ਆਪਣਾ ਕਿਹੜਾ ਤੁਹਾਡੇ ਚੋਂ।
ਸਤਾਨਵੇਂ ਅੱਠ ਸੌ ਤੇਰਾਂ ਛੱਬੀ ਇੱਕ ਸੌ ਪੰਜ,
ਇੱਧਰ ਇੱਧਰ ਮੁਕਾ ਤੇਰਾ ਆਪਦਾ ਦਿੰਦਾ ਪਿਆ
ਸਤਾਨਵੇਂ ਅੱਠ ਸੌ ਤੇਰਾਂ ਛੱਬੀ ਇੱਕ ਸੌ ਪੰਜ ਮੇਰਾ ਆਪਦਾ ਨਾ,
ਉਹਦਾ ਨੰਬਰ ਲਗਾਏਂਗੇ।
ਸਤਾਨਵੇਂ ਅੱਠ ਸੌ ਤੇਰਾਂ ਛੱਬੀ ਇੱਕ ਸੌ ਪੰਜ।
ਛੱਬੀ ਇੱਕ ਸੌ ਪੰਜ। ਹਾਂਜੀ, ਪ੍ਰਾਈਜ਼ ਕਰ ਲਾਂਗੇ।
ਤੇ ਪ੍ਰਾਈਜ਼ ਕਿੰਨੀ ਹੈ ਇਹਦੀ? ਅੱਛਾ, ਕਹਿੰਦੇ ਮੌਕੇ ਤੇ ਕਰ ਲਾਂਗੇ। ਤੇ ਇਹਦਾ ਐਸ ਐਮ ਐਸ ਤਾਂ ਨਹੀਂ ਆਇਆ ਨਾਲ?
ਐਸ ਐਮ ਐਸ ਨਹੀਂ,
ਐਸਐਮਐਸ ਲੱਗਿਆ ਬਾਕੀ।
ਅੱਛਾ, ਵੀ ਇਦਾਂ ਦੀ ਕੰਬਾਈਨ ਆ, ਵਿਸ਼ਾਲ ਕੰਬਾਈਨ, ਅੱਠ ਮਾਡਲ ਆ, ਡਿਸਪੋਜ਼ਲ ਇੰਜਨ, ਡਿਸਪੋਜ਼ਲ ਹੈ ਨਾ? ਇੰਜਨ ਡਿਸਪੋਜ਼ਲ ਆ ਜੀ। ਟਾਇਰ ਟੂਰ ਟਾਇਰ ਹੈਗਾ ਤਕਰੀਬਨ ਪੰਜਾਹ ਪੈਸੇ ਤੋਂ ਉੱਪਰ ਹੀ ਹੋਣਗੇ।
ਫੁੱਲ ਓਕੇ ਜੀ। ਸੱਠ ਪੈਸੇ
ਬਾਕੀ ਤੁਸੀਂ ਵੀਡੀਓ ਵੇਖ ਸਕਦੇ, ਤੁਹਾਨੂੰ ਪਤਾ ਲੱਗ ਜੂ ਕਿੰਨੇ ਕੁ ਹੈਗੇ ਆ। ਤੇ ਬਾਕੀ ਆਹ ਦੇਖੋ ਜੀ ਤੁਸੀਂ ਮਸ਼ੀਨ ਦੀ ਕਿੰਨੀ ਮਿਹਨਤ ਹੋ ਚੁੱਕੀ ਆ ਤੇ ਕਿੰਨਾ ਖਰਚਾ ਆਊਗਾ, ਵੀ ਬੰਦੇ ਓਰੀਜਨਲ ਕਰ ਰਹੇ ਨੇ ਕੰਮ। ਤੇ ਹੁਣ ਇਸ ਤੋਂ ਬਾਅਦ ਆਪਾਂ ਦੇਖਾਂ ਵੀ ਕਿੰਨਾ ਟਾਈਮ ਪੇਂਟ ਕੱਢਦਾ, ਕੀ ਹੁੰਦਾ। ਏਜੰਸੀ ਦਾ ਤਾਂ ਪੇਂਟ ਘੱਟ ਹੀ ਕੱਢਿਆ, ਇੰਨਾ ਜ਼ਿਆਦਾ ਨਹੀਂ। ਤੇ ਸਟਾਫ ਕਰੀਬ ਵਗੈਰਾ ਬਹੁਤ ਕੁਝ ਖੁੱਲਿਆ ਪਿਆ।
ਰਿਪੇਅਰਿੰਗ ਹੈਗੀ ਆ ਆਪਣੀ।
ਤੇ ਆਹ ਰਿਮਾਂ ਨੂੰ ਕਿਵੇਂ ਖੁਲਾ ਕੇ ਪੇਂਟ ਮਰਾਓਗੇ, ਟਾਇਰ ਪਟਾ ਕੇ ਕਿ ਇਦਾਂ ਹੀ?
ਨਹੀਂ ਨਹੀਂ, ਇਹ ਰਿਮ ਆਪਾਂ ਪੱਟਨੇ ਆ, ਰਿਮ ਆਪਾਂ
ਇਹ ਤੇ ਰਿਮ ਆਪਾਂ ਦੋਨੋਂ ਨਵੇਂ ਪਾਣੇ ਨੇ।
ਉਹ ਵੀ ਨਵਾਂ ਪਾਉਣਾ ਏ?
ਦੋਨੋਂ ਨਵੇਂ ਪਾ ਦੇਣੇ ਆ।
ਅੱਛਾ, ਚਲੋ ਵਧੀਆ। ਇਹ ਇਹਨਾਂ ਦਾ ਕੀ ਕਰ
ਇਹਦੇ ਨਾਲ ਥੋੜਾ ਜਿਹਾ ਕੱਟ ਹੈਗਾ ਅੰਦਰ ਬਾਹਰ।
ਕਿਵੇਂ?
ਇਹਨਾਂ ਰਿਮਾਂ ਦਾ ਕੀ ਕਰੋਗੇ?
ਇਹ ਰਿਮ ਆਪਾਂ ਇੱਕ ਤਾਂ ਰੱਖ ਕੇ ਸਟਿਪਣੀ ਬਣਾ ਲੈਣੀ ਆ, ਆਪ ਵੇਚ ਦਾਂਗੇ।
ਆ
ਆਹ ਦੇਖਾ ਰਿਮ ਬਾਹਰ ਗਿਆ, ਆਹ ਰਿਮ ਸਾਰੀਆਂ ਬਣਾਈਆਂ ਨੇ
ਇਹ ਫਿਰ ਵੇਚਣਾ ਫਿਰ।
ਟਾਇਰ ਰਿਮਾ ਵਿਖਾਊ।
ਇਹਨੇ।
ਇਹ ਰਿਮ ਕਿਉਂ ਪਾੜ ਗਿਆ? ਰਿਮ ਮਾੜਾ ਹੈ ਇਹ ਜੀ, ਕੰਪਨੀ ਦਾ ਰਿਮ ਆ ਨਾਲ ਦਾ ਕੰਬਾਈਨ ਦੇ ਸੋਲਾਂ ਮਾਡਲ ਦਾ।
ਪਤਾ ਨਹੀਂ ਕੀ ਯਾਰ, ਰਿਮ ਮਾੜੀ
ਤਾਂ ਦੇਖ ਲਓ ਵੀ ਰਿਮ ਸਾਈਡਾਂ ਤੋਂ ਪਾਟਣ ਲੱਗ ਗਿਆ, ਪਤਾ ਨਹੀਂ ਕੀ ਕਾਰਨ ਕੀ ਬਣਿਆ।
ਇਹ ਕਰਤਾਰ ਕਮੈਂਡ ਦਾ ਰਿਮ ਆ ਜੀ,
ਕਰਤਾਰ ਦਾ।
ਨਹੀਂ, ਕਲਰ ਇਹ ਸਿਲਵਰ ਵੱਜਿਆ ਨੀਚੇ, ਪ੍ਰਾਇਮਰ ਸਿਲਵਰ।
ਸਿਲਵਰ ਕਲਰ ਵੱਜਾ ਹੈ।
ਅੱਛਾ, ਇਹ ਤੁਸੀਂ ਸੈਕਿੰਡ ਲਈ ਕਿ ਚੱਲਦੀ ਲਈ ਆ ਮਸ਼ੀਨ, ਇਹ ਦੱਸੋ?
ਆਪਾਂ ਜਮੀ ਨਵੀਂ ਲਈ, ਨਵੀਂ ਲਈ ਜਮਸ ਜਸ।
ਨਵੀਂ ਲਈ ਆ, ਨਵੀਂ ਕਢਾਈ ਆ। ਫਿਰ ਉਹਨਾਂ ਰਿਮ ਝੇਰਾ ਫਿਰ ਕਰ ਲਈਏ ਜੀ। ਉਹਨਾਂ ਰਿਮ ਕਈ ਵਾਰ ਨਾ ਦੂਜਾ ਉੱਦਾਂ ਪਿਆ ਹੁੰਦਾ, ਅਗਲਾ ਦਾ ਵੀ ਚੱਲ ਲਾ ਦੀ ਹੈ ਤਾਂ ਰਿਮ ਇਹ ਵੀ ਨਵਾਂ ਨਵਾਂ ਹੀ ਹੈ, ਨਵੇਂ ਮਾਡਲ
ਹਾਂਜੀ ਹਾਂਜੀ, ਇਹ ਤਾਂ ਗੱਲ ਹੈ। ਨਹੀਂ
ਨਹੀਂ, ਉਦੋਂ ਤਾਂ ਬਿਲਕੁਲ
'ਚ
ਨਵਾਂ ਸੀ, ਜਮਾ ਨਵਾਂ ਸੀ ਸਾਰਾ।
ਸਹੀ ਸੀ।
ਰਿਮ, ਨਵੇਂ ਮਾਡਲ 'ਚ ਵੀ ਜਾਣੀ ਕਿ ਇਹ ਹਾਂ ਵੀ ਇਹਦਾ ਵੀ ਦੂਜਾ ਰਿਮ ਇਸ ਤਰ੍ਹਾਂ ਕਿ ਉੱਥੇ ਕੰਪਨੀ ਪੇਂਟ ਪੂੰਟ ਵਗੈਰਾ ਜਿਵੇਂ ਹੋਰ ਨੂੰ ਲਾਉਣਾ ਹੁੰਦਾ ਰਿਮ ਤਾਂ ਉਹ ਇਹਨੂੰ ਲਾਤਾ।
ਆਪਾਂ ਕਾਗਜ਼ ਘਰੇ ਆ ਕੇ ਪੱਟੇ ਕਮਾਂਡ ਦੇ। ਹੋਰ ਦੱਸੋ। ਨਹੀਂ, ਉਧਰ ਉਧਰ ਵਾਲਾ ਦਿਖਾਈ ਕੈਮਰੇ 'ਚ, ਉਧਰ ਵਾਲਾ ਕੈਮਰੇ 'ਚ ਦਿਖਾਏ, ਉਹ
ਹਾਂ
ਉਹ ਕਰ ਜਾਂਦੇ
ਬਿਲਕੁਲ ਸਹੀ ਹੈ।
ਆ ਬਿਲਕੁਲ ਸਹੀ ਹੈ, ਰਿਮ ਤਾਂ ਉਹ ਵੀ ਸਹੀ ਆ। ਬਾਕੀ ਜਾਣੀ ਕਿ ਮੇਰੀ ਗੱਲ ਸੁਣ, ਕਈ ਵਾਰ ਕੰਬਾਈਨ ਹੋਰ ਨੂੰ ਕਰਦੇ ਆ ਨਾ, ਜਿੱਦਾਂ ਹੋਰ ਨੂੰ ਲਗਾਉਣਾ ਦਾ ਟਾਇਰ ਲੱਗਿਆ ਹੁੰਦਾ, ਅਗਲਾ ਕਹਿੰਦਾ ਚੱਲ ਇੱਧਰ ਲਾ ਦੀ, ਉੱਤੇ ਥੱਲੇ ਹੋਰ ਕਲਰ ਉੱਤੇ ਨਾਲ ਪੀਲਾ ਕਰ ਦਿੱਤਾ।
ਹਾਂਜੀ ਹਾਂਜੀ।
ਰਿਮ ਤਾਂ ਰਿਮ ਹੀ ਹੈ, ਇਹ ਕਿਹੜਾ ਵੀ ਇਹਦਾ ਉੱਤੇ ਨਾ ਵੀ ਹਾਂ ਹੈ ਹੈ ਹਾਂ ਹੈ ਨਵੇਂ ਮਾਡਲ ਹੀ ਇਹ।
ਨਹੀਂ ਨਹੀਂ, ਰਿਮ ਰਿਮ ਉਹ ਵੀ ਲੋਹਾ ਲੱਗਿਆ, ਇਹਦੇ ਵੀ ਲੋਹਾ ਲੱਗਣਾ। ਹਾਂ
ਆ। ਦੇਖੋ ਵੀਰ ਜੀ, ਆਪਣੇ ਕੋਲ ਕਮੈਨ ਨਕਲ ਆਏ ਅੱਜ, ਕਲਰ ਤੇ ਆ ਕਮੈਨ, ਜੋ ਕਿ ਹਾਲੇ ਇਹਦਾ ਕੰਮ ਚੱਲ ਰਿਹਾ। ਆਹ ਦੇਖੋ ਜੀ, ਇਹਦਾ ਸਮਾਨ ਪਿਆ ਸਾਰਾ ਕਮੈਨ ਦਾ। ਇਹ ਗ੍ਰਾਈਂਡਰ ਨਾਲ ਕਲਰ ਉਤਾਰ ਰਿਹਾ ਜੀ ਇਹਦਾ। ਆਹ ਇਹਦਾ ਕਟਰ ਜੀ, ਤੁਹਾਨੂੰ ਦਿਖਾਉਣੇ ਆ ਕਟਰ ਵੀ।
ਵਿੱਚ ਕੋਈ ਚੀਜ਼ ਪਾ ਲਾ, ਪਲਾਸ ਲੈ ਲਾ ਜਾਂ ਪੈਪ ਚ ਪਾ ਲਾ।
ਇਹਦਾ ਵੀ ਕੰਮ ਕਰਨਾ ਜੀ ਥੋੜ੍ਹਾ ਜਿਹਾ।
ਆ ਪਾਈਪਾਂ ਨਾ ਇਹਨਾਂ ਨੂੰ ਉਹਦਾ ਕਮਾਲ ਆ ਚਿੜੀ ਜੀ।
ਉਹ ਤਾਂ ਕਮਾਲ ਹੀ
ਫੱਟ ਲਾਉਣ ਨੂੰ ਵਧੀਆ ਰਹੇ।
ਉਹ ਜਿਹੜੀ
ਹੂੰ।
ਲੋਕ ਕਿ ਆਪਾਂ ਜੱਸੀ ਮਸ਼ੀਨ ਦੀ ਰਿਪੇਅਰਿੰਗ ਕਰਨਾ ਸ਼ੁਰੂ। ਤੇ ਤੁਹਾਨੂੰ ਆਪਾਂ ਇੱਕ ਜੀ ਕੱਲ੍ਹ ਆਪਾਂ ਆਹ ਪੀਸ ਲਾਇਆ ਸੀ, ਆਹ ਵਾਲਾ ਤਕਰੀਬਨ ਖਰਾਬ ਸੀ ਇਹ, ਤਕਰੀਬਨ ਨਵਾਂ ਲਾਇਆ ਆਪਾਂ ਸਾਰਾ। ਤੇ ਇਹਦਾ ਕਈ ਵੀਰ ਮੇਰੇ ਕਹਿੰਦੇ ਆ ਕਿ ਮੈਨੂੰ ਵੈਸੇ ਫੋਨ ਵੀ ਆਉਂਦੇ ਆ ਕਿ ਸਾਡਾ ਹੈੱਡ ਬਹੁਤ ਆਵਾਜ਼ ਕਰਦਾ, ਬਲੇਡ ਬਹੁਤ ਆਵਾਜ਼ ਕਰਦਾ, ਇਹਦਾ ਕੀ ਕਾਰਨ ਹੋ ਸਕਦਾ। ਤੇ ਇਹਦੇ ਬਾਰੇ ਤੁਹਾਨੂੰ ਬਾਅਦ 'ਚ ਦਿੰਦੇ ਜੀ ਜਾਣਕਾਰੀ, ਥੋੜ੍ਹੀ ਜਿਹੀ, ਥੋੜ੍ਹਾ ਜਿਹਾ ਕੰਮ ਹੈ।
ਇਹ ਖਿੱਚਣਾ ਪੈਣਾ ਫੋਨ ਆਇਆ ਬਿੱਟੂ ਲਾ ਉਹ ਕੈਮਰਾ ਰੱਖ ਕੇ ਨਾ ਇਹ ਫੜਨਾ ਪੈਣਾ ਅੱਗੋਂ ਕੋਈ ਚੀਜ਼ ਨਾਲ ਉਧਰੋਂ
ਕਿਵੇਂ ਕਿੱਥੋਂ ਕਿੱਧਰੋਂ ਉਹ ਸੰਗ ਜੀ ਕਿੱਥੇ ਗਿਆ?
ਅੱਗੋਂ ਮੋਬਾਈਲ ਨਾ ਵਿੱਚ ਜੇਬ ਪਾਈ ਕਰ, ਸਾਈਡ ਰੱਖ ਮੋਬਾਈਲ।
ਤੋ ਸੰਗ ਜੀ ਕਿੱਥੇ ਗਿਆ?
ਨਿਕਲਾ ਹੜਾ ਇੱਥੋਂ ਬਾਹਰੋਂ।
ਡਰਮ ਉੱਥੇ ਰੱਖਣਾ ਸੀ,
ਉੱਤੇ ਡਰਮ ਦਾ ਫਾਇਦਾ ਹੀ ਨਹੀਂ ਆ।
ਕਮਾ ਕੇ ਨਿਕਲੀ ਜਾਣਾ।
ਬਸ
ਕਿਵੇਂ
ਕਮਾ ਕਮਾ ਨਿਕਲੇਗਾ ਨਿਕਲ ਜਾਣਾ
ਭਾਈ ਆਵੇ ਤੂੰ ਇਸ ਤਰ੍ਹਾਂ ਨਿਕਲਣਾ। ਲਿਆਂਦਾ ਹੀ ਸੰਗ ਜਾਂ ਕੋਈ ਨਹੀਂ?
ਉਹ ਲੱਭਦਾ ਹੀ ਕੋਈ ਫਿਰ ਕਿੱਥੇ ਮੰਮਾ ਹੱਟ ਗਿਆ।
ਉੱਥੇ ਨਾ ਨਾ ਵਜਾ ਲਈ ਕਿਤੇ ਬਾਂਹ ਤੇ, ਆ ਨਾ ਵੱਜ ਬਾਂਹ ਤੇ।
ਇਹਦੇ ਵਿੱਚ ਬੈਲਟ ਜੀ ਪਾ ਲੈ।
ਕਹਿੰਦੇ
ਇਹ ਤੋਂ ਹੱਥ ਪਾ ਮਾਰ ਰੱਖ ਦੇ, ਮਾਰ ਰੱਖ ਦੇ
ਹੈਂ ਤੂੰ ਇੱਥੇ ਆ ਹਾਂ ਕੋਈ ਚੀਜ਼ ਲੈ ਕੇ,
ਕਿ ਮੈਂ ਇੱਥੋਂ ਫੜਨਾ ਥੱਲੋਂ ਖਲੋ ਖਲੋ ਕੇ।
ਇਹ ਤਾਂ ਇਹਨੂੰ ਚੱਲਿਆ, ਇਵੇਂ ਹੱਥ ਕਿਵੇਂ ਪਾਵਾਂ?
ਹੋਰ ਬਾਹਰ ਨਹੀਂ ਬੜਾ ਨਿਕਲਾ ਪਿਆ।
ਲਾਹਣਾ ਹੀ ਪੈਣਾ, ਲਾਹ ਦੇ ਦੋ ਨਾੜ।
ਨਹੀਂ ਉਹ ਨਾੜ ਖੋਲ੍ਹਣੇ ਮੈਂ ਛਰੀ ਵਾਲੇ ਕੇ ਆਹ ਖੁੱਲਣਗੇ।
ਛਰੀਆ ਖੋਲ ਲੈ, ਉਹ ਚੱਕਣਾ ਚੁੱਕਣਾ ਸੌਖਾ ਹੁੰਦਾ।
ਆ ਚੱਪਾ ਇਹ ਖੁੱਲੇਗਾ ਇੱਥੋਂ ਜਿਹੜਾ।
ਉਹ ਛਰੀਆ ਖੋਲ ਲੈ, ਚੱਪਾ ਕਰਨਾ ਖੋਲ ਵਿੱਚ ਕੁੰਡੀ ਕੱਢ ਕੇ ਤੇ ਬਸ ਥੱਲੇ ਲਾ ਲਾਂਗੇ।
ਚਲਾ ਚੌਵੀ ਸਤਾਈ ਦੇ ਚੌਵੀ ਸਤਾਈ ਦੇ ਨਾੜ ਦੇ ਆੜ ਦੇ ਲੱਖੀ ਇੱਕ ਮਿੰਟ
ਹਾਂ ਆਹ ਵੀ ਲਵਾਈ ਜੋ ਪਰਨਾਲਾ ਜਾਂ ਆਹ ਵੀ ਲਵਾਈ ਜੋ,
ਹਾਂ, ਇਹਨਾਂ ਕੀ ਕਰਨਾ?
ਇਹਦਾ ਥੋੜ੍ਹਾ ਕੰਮ ਹੈਗਾ, ਵੈਲਡਿੰਗ ਦਾ ਹੈਗਾ ਬਸ। ਲੱਖੀ ਕਿੱਧਰ ਗਿਆ? ਹੂੰ
ਹੋਣਾ ਕਿਤੇ
ਆ ਜੀ ਆਪਾਂ ਤੁਹਾਨੂੰ ਦੱਸਣ ਲੱਗੇ ਸੀ ਇਹਦੇ ਬਾਰੇ ਕਿ ਕਈ ਮੇਰੇ ਵੀਰਾਂ ਦਾ ਨਾ ਜਦੋਂ ਆਵਾਜ਼ ਕਰਦਾ ਹੈੱਡ ਵਗੈਰਾ ਸਾਡਾ ਤੇ ਹੈੱਡ ਤੋੜਦਾ, ਬਲੇਡ ਤੋੜਦਾ, ਇੱਕ ਤਾਂ ਆਹ ਚੀਜ਼ ਤੁਹਾਡੀ ਮਜ਼ਬੂਤ ਹੋਣੀ ਚਾਹੀਦੀ ਆ ਵਾਲੀ। ਤੇ ਦੂਜੀ ਗੱਲ ਹੈ ਵੀ ਆਹ ਦੇਖੋ, ਇੱਕ ਅੱਗੇ ਪੱਤੀ ਲੱਗੀ, ਇੱਕ ਲੱਗੀ ਪਿੱਛੇ। ਜਿਹੜੀ ਪਿੱਛੇ ਵਾਲੀ ਪੱਤੀ ਆ ਬਿਲਕੁਲ ਹੈੱਡ ਦੇ ਨਾਲ ਆ, ਤੁਸੀਂ ਚੈੱਕ ਕਰ ਸਕਦੇ ਜੇ। ਇਹ ਨਾਲ ਹੋਊਗੀ ਤਾਂ ਇੱਕ ਤਾਂ ਆਪਣਾ ਬਲੇਡ ਆਵਾਜ਼ ਨਹੀਂ ਕਰੂਗਾ, ਇੱਕ ਵਧੀਆ ਚੱਲੂਗਾ, ਇੱਕ ਬਲੇਡ ਨਹੀਂ ਟੁੱਟੂਗਾ। ਇਹਦਾ ਇਹ ਫਾਇਦਾ ਜੀ। ਇਹ ਲਾਉਣੀ ਪੈਂਦੀ, ਕਈ ਮੇਰੇ ਵੀਰਾਂ ਦੇ ਨਹੀਂ ਲੱਗੀ ਹੁੰਦੀ। ਆਪਾਂ ਹੁਣ ਜਿੱਦਾਂ ਆਹ ਸੈਨ ਮਸ਼ੀਨ ਲੈ ਕੇ ਆਏ, ਇਹਦੇ ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ ਜੀ, ਇਹਦੇ ਪਿੱਛੇ ਕੋਈ ਪੱਤੀ ਵਗੈਰਾ ਨਹੀਂ ਲੱਗੀ। ਇਹ ਹੁਣ ਅਸੀਂ ਆਪ ਤਿਆਰ ਕਰਕੇ ਲਾਵਾਂਗੇ ਵੀ ਬਲੇਡ ਤਾਂ ਠੱਚ ਕਈ ਤਾਂ ਜਿਹੜਾ ਆਵਾਜ਼ ਕਰਦਾ ਇਹਦੇ ਕਾਰਨ ਹੀ ਕਰਦਾ ਹੁੰਦਾ। ਇਹ ਚੀਜ਼ ਜ਼ਰੂਰ ਲਗਾਉਣੀ ਚਾਹੀਦੀ ਆ। ਤੇ ਬਾਕੀ ਆਪਾਂ ਇੱਧਰ ਵੀ ਥੋੜ੍ਹਾ ਜਿਹਾ ਪਿੱਛੇ ਵੀ ਰਹਿੰਦੀ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਟਾਇਰ ਪੈਂਚਰ ਕਿਵੇਂ ਹੋ ਗਿਆ? ਆ ਵਰਮਾ ਆਪਾਂ ਕੱਢਿਆ ਜੀ, ਇਹਦਾ ਕ੍ਰੋਸ ਬਸ ਖਤਮ ਹੀ ਸੀ। ਇਹਨੇ ਸਾਨੂੰ ਥੋੜ੍ਹਾ ਜਿਹਾ ਬਾਅਦ ਵਿੱਚ ਆ ਕੇ ਪਰੇਸ਼ਾਨ ਕੀਤਾ, ਇੱਕ ਦੋ ਦੋ ਕੁ ਦਿਨ ਵਾਸਤੇ, ਯਾਨੀ ਕਿ ਇਹਨੇ ਪਰੇਸ਼ਾਨ ਕੀਤਾ। ਇੱਕ ਦਿਨ ਬਾਅਦ ਵਿੱਚ ਇਹ ਨਿਕਲ ਹੀ ਗਿਆ ਸੀ, ਦਾਣੇ ਕੱਢਣੇ ਹਟ ਗਏ ਸੀ, ਇਹਦੇ ਕਰਕੇ ਕੱਢਿਆ। ਇਹ ਹੁਣ ਨਵਾਂ ਹੀ ਪਾਵਾਂਗੇ ਤਕਰੀਬਨ। ਆਹ ਕੱਢ ਕੇ ਨਾ ਤੇ ਇੱਥੋਂ ਸਾਰਾ ਵੱਢ ਕੇ ਤੇ ਇਹ ਨਵਾਂ ਲਾਵਾਂਗੇ ਕ੍ਰੋਸ। ਇੱਧਰ ਮੈਨੂੰ ਲੱਗਦਾ ਠੀਕ ਆ, ਆਹ ਉਵੇਂ ਰਹਿਣ ਦਾਂਗੇ, ਆਹ ਬਦਲ ਦਾਂਗੇ ਜੀ।